ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singh Ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਅਤੇ ਆ ਕੇ ਅਰਦਾਸ ਕੀਤੀ ਤੇ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਖਾਲਸਾ ਜੀ ਕਹਿੰਦੇ ਨੇ ਕਿ ਭਰੋਸਾ ਕਰੋਗੇ ਤਾਂ ਬਹੁਤ ਕੁਝ ਹੈ ਜੀ, ਜੇ ਭਰੋਸਾ ਨਹੀਂ ਕਰੋਗੇ ਤਾਂ ਕੁਝ ਵੀ ਨਹੀਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਇੱਕ ਬੜੀ ਪਿਆਰੀ ਘਟਨਾ ਵਾਪਰਦੀ ਹੈ ਤੇ ਬੜੀ ਹੈਰਾਨ ਕਰਨ ਵਾਲੀ ਹੈ। ਇੱਕ ਵੀਰ ਨੇ ਆਪਣੀ ਹੱਡ ਬੀਤੀ ਸੁਣਾਈ ਹੈ। ਉਹ ਵੀਰ ਕਹਿੰਦਾ, ਜਿਹੜਾ ਬੱਚਾ ਹੈ ਮੇਰਾ, ਉਹ ਬੜਾ ਬਿਮਾਰ ਹੈ। ਜਮਾਂਦਰੂ ਹੀ ਉਹ ਇੱਕ ਰੱਬ ਦੇ ਵੱਲੋਂ ਕੋਈ ਬਿਮਾਰੀ ਇਹੋ ਜਿਹੀ ਲੱਗੀ ਹੋਈ ਹੈ ਜਿਸ ਬਿਮਾਰੀ ਦਾ ਕਿਤੇ ਇਲਾਜ ਨਹੀਂ ਮਿਲਿਆ ਤੇ ਬਿਮਾਰੀ ਵੀ ਬੜੀ ਭਿਆਨਕ ਹੈ। ਬਿਮਾਰੀ ਕੀ ਆ ਜੀ? ਜਦੋਂ ਉਹ ਬੱਚਾ ਦੁੱਧ ਚੁੰਘਦਾ, ਥੋੜ੍ਹੇ ਕੁ ਸਮੇਂ ਬਾਅਦ ਉਹ ਨੱਕ ਦੇ ਰਾਹੀਂ ਚੁੰਘਿਆ ਹੋਇਆ ਦੁੱਧ ਉਹ ਬਾਹਰ ਕੱਢ ਦਿੰਦਾ ਤੇ ਜਦੋਂ ਉਹ ਨੱਕ ਦੇ ਰਾਹੀਂ ਦੁੱਧ ਬਾਹਰ ਕੱਢਦਾ, ਉਸ ਦੁੱਧ ਦੇ ਵਿੱਚੋਂ ਇੰਨੀ ਬਦਬੂ ਆਉਂਦੀ ਹੈ ਤੇ ਕਈ ਵਾਰ ਤਾਂ ਉਸ ਬੱਚੇ ਦੇ ਕੋਲ ਜਾਣ ਨੂੰ ਜੀਅ ਨਹੀਂ ਕਰਦਾ, ਨਾ ਉਹਨੂੰ ਗੋਦੀ ਚੁੱਕਣ ਨੂੰ ਜੀਅ ਕਰਦਾ। ਵੀਰ ਕਹਿੰਦਾ, ਮੈਂ ਬੜੇ ਡਾਕਟਰ ਦੁਨੀਆ ਦੇ ਖੋਜ ਕੇ ਦੇਖ ਲਏ, ਬੜੇ ਦੁਨੀਆ ਤੇ ਮੈਂ ਵੱਡੇ ਤੋਂ ਵੱਡੇ ਡਾਕਟਰ ਕੋਲ ਗਿਆ, ਜਾ ਕੇ ਮੈਂ ਡਾਕਟਰਾਂ ਦੇ ਕੋਲ ਆਪਣੇ ਬੱਚੇ ਨੂੰ ਦਿਖਾਇਆ, ਪਰ ਕਮਾਲ ਹੋ ਗਈ, ਕਿਤੇ ਵੀ ਮੇਰੇ ਬੱਚੇ ਦਾ ਇਲਾਜ ਨਹੀਂ ਹੋਇਆ, ਮੇਰੇ ਬੱਚੇ ਨੂੰ ਕੋਈ ਆਰਾਮ ਨਹੀਂ ਮਿਲਿਆ। ਧਿਆਨ ਦਿਓ ਜੀ। ਆਖਰ ਨੂੰ ਮੈਂ ਕਿਸੇ ਹੌਸਪੀਟਲ 'ਚ ਗਿਆ ਤੇ ਉੱਥੇ ਜਾ ਕੇ ਡਾਕਟਰਾਂ ਨੂੰ ਆਪਣੇ ਬੱਚੇ ਦੇ ਹਾਲਾਤ ਦੱਸੇ ਕਿ ਮੇਰੇ ਬੱਚੇ ਦੇ ਹਾਲਾਤ ਇਹ ਨੇ ਕਿ ਦੁੱਧ ਚੁੰਘਦਾ ਤੇ ਨੱਕ ਦੇ ਰਾਹੀਂ ਇਹ ਦੁੱਧ ਬਾਹਰ ਕੱਢ ਦਿੰਦਾ। ਤੇ ਡਾਕਟਰਾਂ ਨੇ ਸਾਰਾ ਕੁਝ ਦੇਖ ਕੇ ਮੈਨੂੰ ਇਹ ਕਹਿ ਦਿੱਤਾ ਕਿ ਭਾਈ ਨੱਬੇ ਪਰਸੈਂਟ ਇਹ ਤੇਰਾ ਬੱਚਾ ਇਹ ਡੈੱਡ ਹੋ ਚੁੱਕਾ ਹੈ, ਦਸ ਪਰਸੈਂਟ ਇਹਦੇ ਬਚਣ ਦੇ ਚਾਂਸ ਨੇ। ਤੂੰ ਕੰਮ ਕਰ, ਇਹਨੂੰ ਘਰ ਲੈ ਜਾ, ਘਰ ਜਾ ਕੇ ਇਹਦੀ ਜਿਹੜੀ ਸੇਵਾ ਕਰਨੀ ਹੈ ਉਹ ਜਾ ਕੇ ਇਹਦੀ ਸੇਵਾ ਕਰ ਲੈ। ਕਹਿੰਦਾ, ਮੈਂ ਤੇ ਮੇਰੀ ਮਾਂ ਦੋਨੇ ਜਾਣੇ ਹੌਸਪੀਟਲ 'ਚੋਂ ਜਦੋਂ ਵਾਪਸ ਆ ਰਹੇ ਹਾਂ ਤਾਂ ਮੇਰੀ ਮਾਂ ਦੇ ਅੱਖਾਂ ਦੇ ਵਿੱਚ ਅੱਥਰੂ ਸੀ ਕਿ ਮੇਰੇ ਬੱਚੇ ਨੇ ਹੁਣ ਦੁਨੀਆ ਤੋਂ ਚਲੇ ਜਾਣਾ। ਛੋਟਾ ਬੱਚਾ, ਅਜੇ ਕੋਈ ਦੁਨੀਆ ਵੀ ਦੇਖੀ ਨਹੀਂ ਆ, ਬੜੀਆਂ ਰੀਝਾਂ ਸਨ, ਬੜੇ ਇਹਦੇ ਉੱਤੇ ਕਈ ਆਸਾਂ ਰੱਖੀਆਂ ਹੋਈਆਂ ਸਨ ਕਿ ਇਹ ਕੱਲ੍ਹ ਨੂੰ ਬੱਚਾ ਵੱਡਾ ਹੋਏਗਾ, ਸਾਡੇ ਦੀ ਜੀਵਨ ਵਿੱਚ ਆਹ ਆਹ ਤਬਦੀਲੀਆਂ ਆਉਣਗੀਆਂ, ਅਸੀਂ ਇਸ ਬੱਚੇ ਦੇ ਨਾਲ ਬੜੇ ਸੁਪਨੇ ਦੇਖੇ ਸਨ। ਵੀਰ ਕਹਿੰਦਾ, ਮੈਂ ਆਪਣੀ ਮਾਂ ਨੂੰ ਕਿਹਾ, ਮਾਂ ਬੜੇ ਬੜੇ ਡਾਕਟਰਾਂ ਕੋਲ ਆਪਾਂ ਜਾ ਕੇ ਆ ਗਏ ਹਾਂ ਤੇ ਡਾਕਟਰਾਂ ਨੇ ਆਪਾਂ ਨੂੰ ਜਵਾਬ ਦੇ ਦਿੱਤਾ, ਪਰ ਕਹਿੰਦਾ ਇੱਕ ਡਾਕਟਰ ਤਾਂ ਰਹਿ ਗਿਆ, ਉਹ ਡਾਕਟਰ ਕੌਣ ਆ ਜੀ?
ਬੈਠਾ ਸੋਢੀ ਪਾਤਸ਼ਾਹ। ਧੰਨ ਗੁਰੂ ਰਾਮਦਾਸ ਪਾਤਸ਼ਾਹ ਇੱਕ ਅਜਿਹਾ ਡਾਕਟਰ ਹੈ, ਅਸੀਂ ਸੁਣਿਆ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਆ ਕੇ ਮੁਰਦੇ ਵੀ ਜਿਉਂਦੇ ਹੋ ਜਾਂਦੇ ਆ। ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਸਰੋਵਰ ਵਿੱਚ ਨਹਾਤੇ ਹੋਏ ਕਾਂ ਵੀ ਹੰਸ ਬਣ ਜਾਂਦੇ ਆ। ਕਿਉਂ ਨਾ ਇੱਕ ਵਾਰ ਆਪਾਂ ਮਾਂ ਇਸ ਬੱਚੇ ਨੂੰ ਲਿਜਾ ਕੇ ਦਰਬਾਰ ਸਾਹਿਬ ਮੱਥਾ ਟਿਕਾ ਦਈਏ। ਧਿਆਨ ਦਿਓ ਜੀ, ਜਦੋਂ ਉਹ ਮਾਂ ਤੇ ਪੁੱਤ ਆਪਣੇ ਬੱਚੇ ਨੂੰ ਲੈ ਕੇ ਨਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ ਆਏ, ਜਿੱਥੇ ਦੁੱਖ ਭੰਜਣੀ ਬੇਰੀ ਹੈ, ਦੁੱਖ ਭੰਜਣੀ ਬੇਰੀ ਦੇ ਕੋਲ ਉਸ ਬੱਚੇ ਨੂੰ ਉਸ ਦੀ ਦਾਦੀ ਨੇ ਇਸ਼ਨਾਨ ਕਰਵਾਇਆ। ਇਸ਼ਨਾਨ ਕਰਨ ਤੋਂ ਬਾਅਦ ਮੁਖ ਤੋਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਦੋਂ ਉਸ ਬੱਚੇ ਨੂੰ ਇਸ਼ਨਾਨ ਕਰਵਾਇਆ, ਇਸ਼ਨਾਨ ਕਰਾਉਣ ਤੋਂ ਬਾਅਦ ਮੱਥਾ ਟੇਕਣ ਵਾਸਤੇ ਜਦੋਂ ਲਾਈਨ ਵਿੱਚ ਖੜ੍ਹੇ, ਆਪਾਂ ਨੂੰ ਪਤਾ ਏ ਜਿਹੜੇ ਗੋਦੀ ਵਿੱਚ ਜਿਨ੍ਹਾਂ ਦੇ ਬੱਚੇ ਹੁੰਦੇ ਆ ਉਹਨਾਂ ਨੂੰ ਜਲਦੀ ਭੇਜ ਦਿੰਦੇ ਨੇ ਵੀ ਜਲਦੀ ਜਾ ਮੱਥਾ ਟੇਕ ਲਓ ਭਾਈ। ਉਸ ਦਾਦੀ ਨੇ ਆਪਣੇ ਹੱਥ ਦੇ ਵਿੱਚ ਪੋਤਾ ਚੁੱਕਿਆ ਤੇ ਉਹਨੂੰ ਵੀ ਸੰਗਤਾਂ ਨੇ ਰਸਤਾ ਦੇਤਾ ਕਿ ਭਾਈ ਤੂੰ ਵੀ ਜਾ ਕੇ ਜਲਦੀ ਮੱਥਾ ਟੇਕ ਲੈ। ਉਹ ਵੀਰ ਕਹਿੰਦਾ ਕਿ ਮੈਨੂੰ ਡੇਢ ਘੰਟਾ ਮੈਨੂੰ ਮੱਥਾ ਟੇਕਣ ਨੂੰ ਲੱਗਿਆ, ਪਰ ਮੇਰੀ ਮਾਂ ਨੇ ਨਾ ਬੱਚੇ ਨੂੰ ਜਲਦੀ ਮੱਥਾ ਟਿਕਾਇਆ ਤੇ ਅੰਦਰ ਜਾ ਕੇ ਅਰਦਾਸ ਕੀਤੀ ਕਿ ਸਤਿਗੁਰ ਜੀ, ਤੇਰੇ ਘਰ ਦੇ ਵਿੱਚ ਆ ਕੇ ਵੱਡੇ ਤੋਂ ਵੱਡੇ ਰੋਗ ਦੂਰ ਹੁੰਦੇ ਵੇਖੇ ਆ, ਤੇਰੇ ਘਰ ਦੇ ਵਿੱਚ ਸਤਿਗੁਰ ਮੁਰਦਿਆਂ ਦੇ ਵਿੱਚ ਜਾਨ ਪੈਂਦੀ ਦੇਖੀ ਆ, ਜਿਹੜੇ ਇੱਥੇ ਲੋਕ ਤੁਰ ਕੇ ਨਹੀਂ ਆ ਸਕਦੇ ਸਤਿਗੁਰ ਉਹਨਾਂ ਨੂੰ ਤੁਰ ਕੇ ਜਾਂਦੇ ਦੇਖਿਆ। ਕਿਰਪਾ ਕਰਕੇ ਅੱਜ ਮੈਂ ਵੀ ਇੱਕ ਬੇਵਸ ਹੋਈ ਦਾਦੀ ਆਪਣੇ ਪੋਤਰੇ ਦੀ ਤੰਦਰੁਸਤੀ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਤੇਰੇ ਚਰਨਾਂ 'ਚ ਅਰਦਾਸ ਕਰਦੀ ਹਾਂ, ਕਿਰਪਾ ਕਰਕੇ ਮੇਰੇ ਪੋਤਰੇ ਨੂੰ ਦੇਹ ਅਰੋਗਤਾ ਬਖਸ਼ਿਓ, ਮੇਰੇ ਪੋਤਰੇ ਨੂੰ ਤੰਦਰੁਸਤੀ ਬਖਸ਼ਿਓ, ਸਤਿਗੁਰ ਮੇਰੇ ਪੋਤਰੇ ਨੂੰ ਉਮਰ ਬਖਸ਼ਿਓ। ਅਰਦਾਸਾਂ ਬੇਨਤੀਆਂ ਕਰਕੇ ਦਾਦੀ ਜਦੋਂ ਮੱਥਾ ਟੇਕ ਕੇ ਬਾਹਰ ਆਈ ਨਾ ਜੀ, ਬੱਚਾ ਰੋਣ ਲੱਗ ਪਿਆ ਤੇ ਬੱਚਾ ਲੰਮਾ ਸਮੇਂ ਤੋਂ ਭੁੱਖਾ ਵੀ ਸੀ। ਤੇ ਹੁਣ ਉਹ ਲੰਗਰ ਹਾਲ ਵਿੱਚ ਗਈ ਤੇ ਲੰਗਰ ਹਾਲ ਵਿੱਚ ਜਾ ਕੇ ਉਹਨਾਂ ਨੇ ਸੇਵਾਦਾਰ ਨੂੰ ਕਿਹਾ, ਮੈਨੂੰ ਥੋੜ੍ਹਾ ਜਿਹਾ ਇਸ ਚੁੰਘਣੀ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਿਓ, ਪਰ ਸਾਡਾ ਘਰ ਬਹੁਤ ਦੂਰ ਆ, ਸਾਡਾ ਬੱਚਾ ਬੜਾ ਰੋਂਦਾ। ਲੰਗਰ ਹਾਲ ਵਿੱਚੋਂ ਅਕਸਰ ਬੱਚਿਆਂ ਵਾਸਤੇ ਦੁੱਧ ਮਿਲ ਜਾਂਦਾ। ਜਦੋਂ ਉਸ ਚੁੰਘਣੀ ਦੇ ਵਿੱਚ ਦੁੱਧ ਪਾਇਆ ਗਿਆ, ਉਸ ਸੇਵਾਦਾਰ ਨੇ ਬੋਤਲ ਭਰ ਕੇ ਉਸ ਦਾਦੀ ਨੂੰ ਦੇ ਦਿੱਤੀ। ਜਦੋਂ ਦਾਦੀ ਨੇ ਉਸ ਬੱਚੇ ਦੇ ਮੂੰਹ ਨੂੰ ਜਦੋਂ ਚੁੰਘਣੀ ਲਾਈ ਨਾ, ਖਾਲਸਾ ਜੀ, ਉਸ ਵੀਰ ਦੀ ਆਪਣੀ ਜ਼ੁਬਾਨੀ ਹੈ, ਕਹਿੰਦਾ ਜਿਹੜਾ ਮੇਰਾ ਬੱਚਾ ਦੋ ਘੁੱਟ ਦੁੱਧ ਪੀ ਕੇ ਨੱਕ ਦੇ ਰਾਹੀਂ ਦੁੱਧ ਬਾਹਰ ਕੱਢ ਦਿੰਦਾ ਸੀਗਾ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਦੁੱਖ ਭੰਜਣੀ ਬੇਰੀ ਦੇ ਥੱਲੇ ਇਸ਼ਨਾਨ ਕਰਾਉਣ ਤੋਂ ਬਾਅਦ ਅਰਦਾਸ ਕੀਤੀ। ਕਹਿੰਦਾ ਮੇਰਾ ਬੱਚਾ ਉਸ ਦਿਨ ਡੇਢ ਬੋਤਲ ਕਹਿੰਦਾ ਦੁੱਧ ਪੀ ਗਿਆ। ਕਹਿੰਦਾ ਇੱਕ ਵਾਰ ਵੀ ਮੇਰੇ ਬੱਚੇ ਨੇ ਨੱਕ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਦੁੱਧ। ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ, ਕਹਿੰਦਾ ਡੇਢ ਬੋਤਲ ਮੇਰੇ ਬੱਚੇ ਨੇ ਦੁੱਧ ਪੀਤਾ, ਇੱਕ ਵੀ ਘੁੱਟ ਨੱਕ ਦੇ ਰਾਹੀਂ ਕਹਿੰਦਾ ਬਾਹਰ ਨਹੀਂ ਕੱਢਿਆ। ਕਹਿੰਦਾ ਮੈਂ ਤੇ ਮੇਰੀ ਮਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਦੀ ਪਰਿਕਰਮਾ 'ਚ ਬੈਠ ਕੇ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ ਕਿ ਸਤਿਗੁਰ ਜੀ, ਦੂਜਿਆਂ ਦੇ ਲਈ ਸੁਣਿਆ ਸੀਗਾ ਕਿ ਤੁਸੀਂ ਦੂਜਿਆਂ ਦੇ ਦੁੱਖ ਦੂਰ ਕਰਦੇ ਹੋ, ਅੱਜ ਸਾਡੇ ਬੱਚੇ ਦਾ ਦੁੱਖ ਦੂਰ ਕੀਤਾ ਤੇ ਸਾਡਾ ਵਿਸ਼ਵਾਸ ਤੁਹਾਡੇ ਤੇ ਹੋਰ ਵੀ ਪੱਕਾ ਹੋ ਗਿਆ। ਖਾਲਸਾ ਜੀ, ਅੱਜ ਵੀ ਉਹ ਬੱਚਾ ਜਿਉਂਦਾ ਗਾ। ਗੁਰੂ ਮਾਲਕ ਦੀ ਕਿਰਪਾ ਸਦਕਾ ਉਸ ਬੱਚੇ ਨੂੰ ਕੋਈ ਬਿਮਾਰੀ ਨਹੀਂ, ਅੱਜ ਵੀ ਉਹ ਬੱਚਾ ਤੰਦਰੁਸਤ ਹੈ। ਸੰਗਤ ਜੀ, ਬਸ ਗੱਲ ਭਰੋਸੇ ਦੀ ਹੈ। ਜੇ ਭਰੋਸਾ ਹੋਏਗਾ ਨਾ ਜੀ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਇੱਕ ਤਿਣਕਾ ਵੀ ਸਾਡਾ ਬੇੜਾ ਪਾਰ ਕਰ ਦੇਗਾ। ਪਰ ਜੇ ਭਰੋਸਾ ਨਹੀਂ ਹੈ, ਫਿਰ ਤੁਸੀਂ ਜਾ ਕੇ ਵੀਹ ਪਰਿਕਰਮਾ ਵੀ ਕਰ ਲਓ, ਮਾਫ ਕਰਿਓ, ਫਿਰ ਪੱਲੇ ਕੁਝ ਨਹੀਂ ਪੈਣਾ। ਤੇ ਜਦੋਂ ਜੀਵਨ 'ਚ ਕੋਈ ਦੁੱਖ ਹੈ, ਜੀਵਨ ਦੇ ਵਿੱਚ ਕੋਈ ਮੁਸ਼ਕਿਲ ਆ ਗਈ ਹੈ, ਸਾਰੇ ਦਰਵਾਜ਼ੇ ਬੰਦ ਹੋ ਜਾਣ, ਉਦੋਂ ਇੱਕ ਦਰਵਾਜ਼ਾ ਕੋਲ ਜਾ ਕੇ ਬੇਨਤੀ ਕਰਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਜਾ ਕੇ। ਗੁਰੂ ਰਾਮਦਾਸ ਪਾਤਸ਼ਾਹ ਜੀ ਸਾਡੇ ਆਏ ਹੋਏ ਦੁੱਖਾਂ ਨੂੰ ਵੀ ਕੱਟਦੇ ਨੇ ਤੇ ਸਾਡੇ ਜੀਵਨ ਦੇ ਵਿੱਚ ਸੁੱਖ ਵੀ ਪਾਉਂਦੇ ਨੇ। ਪਰ ਗੱਲ ਭਰੋਸੇ ਦੀ ਹੈ। ਜੇ ਕੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਕੋਲ ਭਰੋਸੇ ਨਾਲ ਜਾਂਦੇ ਹੋ, ਗੁਰੂ ਮਾਲਕ ਸਾਡੇ ਭਰੋਸੇ ਨੂੰ ਜ਼ਰੂਰ ਭਾਗ ਲਾਉਂਦੇ ਨੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।